ਮੇਰਾ ਨਾਮ ਸੁਖੀਰ ਸਿੰਘ ਆ ਪਿਆਰੇ ਜੀ ਟੋਪਲਾ ਸ਼ਮਸਪੁਰ ਇਹੀ ਪਿੰਡ ਆ ਜਿੱਥੇ ਦੁਰਘਟਨਾ ਹੋਈ ਆ ਮਾੜੀ ਕਿਸਮਤ ਨਾਲ ਇਹ ਕਿਵੇਂ ਹੋਈ ਦੁਰਘਟਨਾ ਇਹ ਦੁਰਘਟਨਾ ਦੇਖੋ ਇੱਕ ਧਮਾਕਾ ਹੋਇਆ ਅਸੀਂ ਤਾਂ ਨਗਰ ਨਵਾਸੀ ਆ ਅਸੀਂ ਥੋੜੀ ਦੇਰ ਬਾਅਦ ਪਹੁੰਚੇ ਆ ਆਉਣ ਤੇ ਪਤਾ ਲੱਗਿਆ ਵੀ ਜਿਹੜੇ ਹਰ ਵਾਰ ਐਤ ਵਾਰ ਇੱਥੋਂ ਬਾਈਕਰ ਲੰਘਦੇ ਆ ਜਿਹੜੇ ਬਹੁਤ ਤੇਜ਼ੀ ਨਾਲ ਚੱਲਦੇ ਨੇ ਮੇਰਾ ਖਿਆਲ ਆ 150 ਆ ਬਾਬੂ ਉਹਨਾਂ ਦੀ ਸਪੀਡ ਹੁੰਦੀ ਆ ਉਹਨਾਂ ਦੇ ਨਾਲ ਕੋਈ ਐਕਟਿਵਾ ਤੇ ਜਾ ਰਹੇ ਸ਼ਾਇਦ ਮਾਂ ਪੁੱਤ ਸੀਗੇ ਉਹ ਟਕਰਾਏ ਆ ਇਹਨਾਂ ਨਾਲ ਜੀਚੂ ਮਾਨ ਤਾਂ ਚੱਲ ਵਸੀ ਆ ਤੇ ਬੱਚੇ ਦੇ ਸੀਰੀਅਸ ਹਟਾ ਨੇ ਤੇ ਜਿਹੜਾ ਬਾਈਕਰ ਆ ਉਹ ਵੀ ਬਚਿਆ ਨਹੀਂ ਸੋ ਸਾਡੀ ਇਹ ਧਿਆਨ ਦਿਵਾਉਣ ਵਾਲਾ ਸਾਡੀ ਗੱਲ ਹੈਗੀ ਆ ਕਿ ਕੀ ਇਹ ਪੁਲਿਸ ਪ੍ਰਸ਼ਾਸਨ ਨੂੰ ਇੰਨੀ ਸਪੀਡ ਨਾਲ ਇੰਨੇ ਸਾਲਾਂ ਤੋਂ ਜਾਂਦੇ ਦਿਖੇ ਨਹੀਂ ਉਲਟਾ ਸਾਨੂੰ ਕੋਈ ਇੱਥੇ ਰੋਕਿਆ ਸ਼ਾਇਦ ਪੁਲਿਸ ਮੁਲਾਜ਼ਮ ਰੱਖਦਾ ਸੀ ਉਹ ਕਹਿੰਦਾ ਜੀ ਇਹਨਾਂ ਕੋਲ ਮਨਜ਼ੂਰੀ ਹੁੰਦੀ ਆ ਤੇ ਜਦੋਂ ਅਸੀਂ ਗੱਲ ਕੀਤੀ ਕਿ ਉਹਨਾਂ ਦੀ ਮਨਜ਼ੂਰੀ ਸਾਨੂੰ ਦਿਖਾਓ ਦਾ ਉਹ ਦਿਖਾਉਣ ਦੇ ਯੋਗ ਨਹੀਂ ਸੀ ਇਸਕੇ ਫੋਨ ਤੇ ਮੰਗਾ ਲਓ ਚਾਹੇ ਸਾਨੂੰ ਇੱਕ ਵਾਰੀ ਦਿਖਾ ਦਿਓ ਪਰ ਉਹ ਨਹੀਂ ਦਿਖਾ ਸਕੇ ਤੇ ਉਹ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਅਸੀਂ ਕਿ ਜਿਹੜੇ ਬਾਈਕਰ ਮੌਤ ਦਾ ਸਮਾਨ ਲੈ ਕੇ ਬਾਹਰ ਐ ਤੁਹਾਨੂੰ ਸੜਕਾਂ ਦੇ ਕੋ ਮਦੇ ਨੇ ਇਹਨਾਂ ਨੂੰ ਰੋਕਿਆ ਜਾਵੇ ਦੇਖੋ ਹੁਣ ਦੋ ਜਾਨਾਂ ਗਈਆਂ ਨੇ ਹੋਰ ਵੀ ਜਾ ਸਕਦੀਆਂ ਸੀ ਕੁਝ ਵੀ ਹੋ ਸਕਦਾ ਸੀ ਅੱਜ ਦੇ ਵਜੇ ਦੀ ਘਟਨਾ ਜੀ ਅ ਲਗਭਗ ਕੀ ਟਾਈਮ ਹੋ ਗਿਆ 40 ਮਿੰਟ ਪਹਿਲਾਂ ਅ 40 40 45 ਮਿੰਟ ਪਹਿਲਾਂ ਦੀ ਗੱਲ ਹੋਊਗੀ ਜਿਨ੍ਹਾਂ ਦੀ ਮੌਤ ਹੋਈ ਆ ਆਪਣੇ ਬਾਈਕ ਸਵਾਰ ਦੀ ਤੇ ਉਹ ਕਿੱਥੇ ਦੇ ਰਹਿਣੇ ਵਾਲੇ ਕੋਈ ਪਤਾ ਉਹ ਨਾਲ ਦੇ ਪਿੰਡ ಹೆਡੋਂ ਤੋਂ ਦੱਸੇ ਜਾਂਦੇ ਆ ਦੇਖੋ ਐਗਜ਼ੈਕਟਲੀ ਆਈ ਕੈਨਟ ਟੈਲ ਕਿਉਂਕਿ ਮੈਂ ਕੋਈ ਪ੍ਰੂਫ ਨਹੀਂ ਦੇਖਿਆ ਜੋ ਸੁਣਿਆ ਉਹ ਦੱਸਦਾ ਤੁਹਾਨੂੰ ਤੇ ਅਸੀਂ ਥੋੜੀ देर ਬਾਅਦ ਪਹੁੰਚੇ ਸੀ ਤੇ ਉਹ ಹೆਡੋਂ ਤੋਂ ਦੱਸੇ ਜਾਂਦੇ ਆ ਮਾਂ ਪੁੱਤ ਸੀਗੇ ਮਾਂ ਮੌਕੇ ਤੇ ਮਰ ਗਈ ਆ ਬਾਈਕਰ ਵੀ ਮੌਕੇ ਤੇ ਮਰ ਗਿਆ ਬੱਚਾ ਜਿਹੜਾ ਉਹ ਸੀਰੀਅਸ ਹੈਗਾ ਉਹਦੇ ਸੱਟਾਂ ਨੇ ਹਾਂਜੀ ਭਾਈ ਕੀ ਨਾਮ ਹਾਂਜੀ ਰਵਜੋਤ ਕੰਗ ਜੀ ਕਿਹੜਾ ਪਿੰਡ ਹੈ ਕੂਟਲਾ ਸ਼ੰਚਪੁਰ ਜੀ ਇੱਕ ਹਾਦਸਾ ਹੋਇਆ ਹਾਂਜੀ ਹਾਂਜੀ ਇਹ ਕਿਵੇਂ ਹੋਇਆ ਹਾਦਸਾ ਇਹ ਸਾਡੀ ਕੋਠੀ ਦੇ ਬਿਲਕੁਲ ਸਾਹਮਣੇ ਹੋਇਆ ਜੀ ਇਹ ਬਾਈਕ ਸਵਾਰਾਂ ਦੀ ਗਲਤੀ ਨਾਲ ਹੋਇਆ ਜੀ ਬਾਈਕ ਸਵਾਰ ਜਾਨੀ ਕਿ ਹਰ ਸੰਡੇ ਕਹਿੰਦੇ ਨੇ ਵੀ ਰੋਜ਼ ਹਰ ਸੰਡੇ ਨਿਕਲਦੇ ਨੇ ਇਹ ਇਹ 8 ਤੋਂ 10 15 ਬੰਦੇ ਹੁੰਦੇ ਨੇ ਰੋਜ਼ ਹਰ ਸੰਡੇ ਨਿਕਲਦੇ ਨੇ ਇਹ ਤੇ ਇੱਥੇ ਸਾਡੇ ਘਟਾ ਉਥੋਂ ਲੋਕਲ ਸਾਡੇ ਪਿੰਡ ਤੋਂ ਹੀ ਸੀਗੇ ਮਾਪੁੱਤ ਉਹ ਜਾ ਰਹੇ ਸੀਗੇ ਰੋਡ ਕੱਟ ਤੋਂ ਰੋੜ ਪਾਰ ਕਰ ਰਹੇ ਸੀਗੇ ਉਹਨਾਂ ਦੇ ਵਿੱਚ ਇਹ ਵੱਜੇ ਨੇ ਬਹੁਤ ਜ਼ੋਰ ਨਾਲ ਤੇ ਬਾਈਕ ਨੂੰ ਵੀ ਅੱਗ ਲੱਗ ਗਈ ਇਹਨਾਂ ਦੇ ਮੌਕੇ ਤੇ ਤੇ ਮੌਕੇ ਦੇ ਮੁੰਡੇ ਦੀ ਵੀ ਡੈਥ ਹੋ ਗਈ ਉਹਨਾਂ ਦੇ ਮਾਤਾ ਜੀ ਦੀ ਵੀ ਡੈਥ ਹੋ ਗਈ ਤੇ ਬਾਈਕ ਘਰਾਬ ਵੀ ਡੈਥ ਹੋ ਗਈ। ਐਕਟੋਰ ਸਮਾਨ ਕਿੱਥੇ ਦੇ ਸੀਗੇ? ਇਹ ਨਾਲ ਹੀ ਲੋਕਲ ਪਿੰਡ ਆ ਸਾਡੇ ਨਾਲ ਹੀ ਬਿਲਕੁਲ ਉੱਥੇ ਦੇ ਸੀ। ਹਾਂਜੀ। ਤੇ ਬਾਈਕਰ ਦੀ ਬਾਈਕਰ ਦਾ ਹਜੇ ਕੁਝ ਨਹੀਂ ਕਰ ਰਹੇ ਨੇ ਪਤਾ ਕਰ ਰਹੇ ਨੇ ਪਤਾ ਨਹੀਂ ਕਿਹੜੇ ਪਿੰਡ ਤੋਂ ਕਿੱਥੋਂ ਨੇ। ਇਹਦੇ ਨਾਲ ਦੇ ਸੀਗੇ ਜਿਹੜੇ ਉਹ ਮੁੰਡੇ ਭੱਜ ਗਏ। ਉਹ ਖੜੇ ਨਹੀਂ ਗਏ। ਤੇ ਬਾਈਕਰ ਦੀ ਕਿੰਨੀ ਕੀ ਸਪੀਡ ਹੋਊਗੀ? ਬਾਈਕਰ ਤਾਂ 150 ਹੋਊਗਾ ਜੀ। ਯੂਰ ਬਾਊਟ। ਕੋਈ ਇਹਨਾਂ ਨੂੰ ਪਰਮਿਸ਼ਨ ਨਹੀਂ ਵਗੈਰਾ ਵੀ ਇਹ ਕਹਿ ਰਹੇ ਨੇ ਪ੍ਰਸ਼ਾਸਨ ਹੀ ਕਹਿ ਰਿਹਾ ਵੀ ਪਰਮਿਸ਼ਨ ਇਹਨਾਂ ਕੋਲ ਹੁੰਦੀ ਆ ਉਹ ਤਾਂ ਵੀਰ ਜੀ ਕਹਿ ਕੇ ਹਟੇ ਨੇ ਵੀ ਸਾਨੂੰ ਦਿਖਾਓ ਜੇ ਹੁੰਦੀ ਆ ਤਾਂ ਸਾਨੂੰ ਦਿਖਾਈ ਜਾਵੇ ਇਹਨਾਂ ਕੋਈ ਗੁਲੀ ਪਰਮਿਸ਼ਨ ਹੁੰਦੀ ਆ ਇਹ ਹਾਈਵੇ ਤਾਂ ਇਹ ਸੂਰ ਰੋਡ ਤਾਂ ਲਾਗੂ ਹੁੰਦੇ ਨੇ ਬਾਈਕਰਾਂ ਵਾਲੇ ਤਾਂ ਇਸ ਰੋਡ ਤੇ ਹਾਈਵੇ ਤੇ ਤਾਂ ਮੇਰੇ ਹਿਸਾਬ ਨਾਲ ਬਾਈਕਰ ਨੂੰ ਚੱਲਣੀ ਨਹੀਂ ਚਾਹੀਦੀ ਜੀ ਇਸ ਬਾਈਕ ਕਰਦੇ ਨਾਲ ਕੋਈ ਹੋਰ ਵੀ ਆ ਆ ਸੀਗੇ ਜੀ ਨਾਲ ਦੇ ਉਹ ਆਲਰੇਡੀ ਭੱਜ ਗਏ ਜੀ ਉਹ ਰੁਕੇ ਨਹੀਂ ਉਹ ਤਾਂ ਰੁੱਕ ਕੇ ਦੇਖਿਆ ਵੀ ਨਹੀਂ ਉਹਨਾਂ ਨੇ ਤਾਂ ਵੀ ਸਾਡੇ ਨਾਲ ਦਾ ਬੰਦਾ ਹੈ ਜਾਂ ਨਹੀਂ ਹੈ ਜਾਂ ਮਰ ਗਿਆ ਜਾਂ ਕੀ ਗੱਲ ਹੈ ਜਿਹੜੇ ਆਪਣੇ ਲੇਡੀਜ਼ ਦੀ ਮਾਪ ਹੋਈ ਆ ਹਾਂਜੀ ਉਹਨਾਂ ਦੇ ਨਾਲ ਕੋਈ ਹੋਰ ਵੀ ਸੀਗਾ ਹਾਂ ਉਹਨਾਂ ਦੇ ਨਾਲ ਉਹਨਾਂ ਦਾ ਬੇਟਾ ਸੀਗਾ ਦਸਰੇ ਨੇ ਉਹਦੀ ਤਾਂ ਬੇਟਾ ਤਾਂ ਲੈ ਗਏ ਨੇ ਸੀਰੀਅਸ ਸੀਗਾ ਤੇ ਮਾਤਾ ਜੀ ਦੀ ਡੈਥ ਹੋ ਗਈ ਤੇ ਆਪਣੇ ਬੇਟੇ ਦੀ ਕਿੰਨੀ ਉਮਰ ਸੀ ਜੀ ਇਹਦਾ ਸੀਰੀਅਸ ਆ ਉਹਨਾਂ ਦੀ ਕਿੰਨੀ ਕੇਸ ਦੇ ਸੀ ਵੀਰ ਜੀ ਉਹ 40 ਤੋਂ 45 ਫੁੱਟ ਵਰਟਿੰਗ ਸਾਲ ਦੇ ਸੀਗੇ। ਤੇ ਮਾਤਾ ਜੀ ਦੀ ਕਿੰਨੀ ਕੀ ਉਮਰ ਹੈ? ਮਾਤਾ ਜੀ ਸੀਗੇ 50 ਪਲੱਸ ਨੇ ਜੀ। 60 ਕੇ ਸਾਲ ਦੇ ਹੈਗੇ ਨੇ। ਹਾਂਜੀ। ਹਾਂਜੀ, ਥੈਂਕ ਯੂ। ਅੱਜ ਕੀ ਨਾਤਾ? ਮੇਰਾ ਨੋ ਇਸੇ ਤਰਸੇਮ ਨਾਲ ਆ ਜੀ। ਸਾਡੀ ਐਸਐਸ ਟੀਮ ਸਮਰਾਲਾ ਜੀ। ਤੇ ਅੱਜ ਇੱਕ ਐਕਸੀਡੈਂਟ ਹੋਇਆ ਆਪਣੇ ਕਾਲਾ ਵਿੱਚ। ਕੀ ਹੈ ਜੀ ਇਹ ਡਿਟੇਲ ਉਹ ਜਿਹੜਾ ਜੀ ਆਪਸ ਵਿੱਚ ਦੋ ਵਿਕਲ ਟਕਰਾ ਗਏ ਜੀ। ਹਾਂ। ਤੇ ਇੱਕ ਲੇਡੀ ਤੇ ਇੱਕ ਬੰਦੇ ਦੀ ਡੈਥ ਹੋ ਗਈ ਜੀ। ਆਪਣੇ ਇਹ ਬਾਈਕਰ ਸੀਗੇ ਜੀ ਜਿਹਨਾਂ ਨਾਲ ਟੱਕਰ ਹੋਈ ਆ ਇੱਕ ਰੈਸਲ ਮੋਟਰਸਾਈਕਲ ਸੀਗਾ ਜੀ ਹਾਂਜੀ ਇੱਕ ਕਿਧਰੋਂ ਆ ਰਹੇ ਸੀ ਕਿਧਰ ਨੂੰ ਜਾਣਾ ਸੀਗੇ ਇਹਨਾਂ ਨੂੰ ਚੰਡੀਗੜ੍ਹੋਂ ਬੱਲੂ ਜਾ ਰਹੇ ਸੀ ਲੁਧਿਆਣੇ ਤੋਂ ਆ ਰਹੇ ਸੀ ਤੇ ਜਿਹੜੀ ਦੂਸਰੀ ਐਕਟਵਾ ਸੀ ਉਹ ਕਿੱਥੋਂ ਆ ਰਹੀ ਸੀ ਜੀ ਉਹ ਕਪੜੇ ਕ੍ਰੋਸ ਕਰ ਰਹੀ ਸੀਗੀ ਕੱਟ ਇਹ ਆਪਣੇ ਕੋਈ ਜ਼ਖਮੀ ਵੀ ਹੋਏ ਹਾਂਜੀ ਇੱਕ ਜ਼ਖਮੀ ਹੋਇਆ ਜੀ ਉਹਦੇ ਪਿੱਛੇ ਜਿਹੜੀ ਲੇਡੀ ਬੈਠੀ ਸੀ ਉਹ ਦੀ ਦਿੱਥੋਂ ਕਿੰਨੇ ਕਿਲੋ ਮਰਿਆ ਜੀ ਮੇਡੀ ਜੇ ਜੀ ਉਮਰ 45 ਸਾਲ ਦਾ ਦੱਸ ਜੀ ਕਿੰਨੇ ਕਜੇ ਦਾ ਹਾਸ ਜੀ 8 ਵਜੇ ਦਾ ਜੀ 8 ਸਵੇਰ ਦਾ ਜੀ ਡਾਕਟਰ ਨਮਜੀਤ ਸਰ ਸਰ ਇੱਕ ਐਕਸੀਡੈਂਟ ਹੋ ਗਿਆ ਹਾਂ ਹਾਂ ਜੀ ਸਰ ਸਪੋਰਟਸ ਬਾਈਕ ਤੇ ਲੜਕਾ ਜਾ ਰਿਹਾ ਸੀਗਾ ਹੈਡੋ ਵਾਲੇ ਪਾਸੇ ਤੋਂ ਮਤਲਬ ਲੁਧਿਆਣੇ ਤੋਂ ਚੰਡੀਗੜ੍ਹ ਜਾ ਰਹੇ ਸੀਗੇ ਤੇ ਰਸਤੇ 'ਚ ਉਹਦਾ ਐਕਸੀਡੈਂਟ ਹੋਇਆ ਇੱਕ ਸਕੂਟਰੀ ਔਰ ਬਾਈਕਰ ਦਾ ਲੈਕਚਡੈਂਟ ਹੋਇਆ ਉਦੇ ਵਿੱਚ ਇੱਕ ਦੋ ਜਣਿਆਂ ਦੀ ਡੈਥ ਹੋ ਗਈ ਹੈ ਜੋ ਸਪੋਰਟਸ ਬਾਈਕ ਚਲਾ ਰਿਹਾ ਸੀਗਾ ਉਸ ਦੀ ਡੈਥ ਹੋਈ ਹੈ ਜੋ ਲੇਡੀ ਪਿੱਛੇ ਬੈਠੇ ਹੋਏ ਸੀ ਉਹਦੀ ਡੈਥ ਹੋਈ ਹੈ ਨਾਲ ਉਹਨਾਂ ਦਾ ਇੱਕ ਲੜਕਾ ਸੀਗਾ ਉਹ ਇੰਜਰਡ ਹੈ ਉਹਦੇ ਫੈਕਚਰ ਹੈ ਸਰ ਕਿੰਨੀ ਉਮਰ ਹੈਗੀ ਹੈ ਵੀ ਵਾਈਟ ਟੌਪ ਵੀ ਕਿੰਨੀ ਉਮਰ ਸੀ ਤਾਂ ਲੇਡੀ ਜੋ ਬਾਈਕਰ ਹੈ ਉਹ ਲਗਭਗ 40 ইয়ারਸ ਦਾ ਲੱਗ ਰਿਹਾ ਤੇ ਜੋ ਲੇਡੀ ਜੀ ਦੀ ਡੈਥ ਹੋਈ ਹੈ 50 ਪਲੱਸ ਤੇ ਸਰ ਜਿਹੜਾ ਇੰਜਰਡ ਹੈ ਉਹਦੇ ਇੰਜਰੀ ਕਿੰਨੀ ਹੈ ਫੈਕਚਰ ਹੈ ਸਰ ਜੋ ਫਿਗਰ ਦੇ ਵਿੱਚ ਬਾਕੀ ਠੀਕ ਹੈ ਉਹ ਦੀਜ 38 ਦੇ ਲਗਭਗ ਉਹਨਾਂ ਦਾ ਪਿੰਡ ਪੇਟ ਹੈ ਫਿਰ ਦੂ ਦੇ ਕੋਲ ਹੀ ਰਹਿੰਦੇ ਨੇ ਜਿਨ੍ਹਾਂ ਦੀ ਟੈਪਸ ਵਾਲੀ LED ਦੀ ਉਹ ਉਹਨਾਂ ਦੇ ਮਦਰ ਹੀ ਸੀਗੇ